ਪਰਮ ਸਨਮਾਨਯੋਗ ਜੰਗ ਆਜ਼ਾਦੀ ਖਾਲਿਸਤਾਨ ਦੇ ਸੰਘਰਸ਼ ਲਈ ਜੂਝ ਕੇ ਸ਼ਹੀਦ ਹੋਣ ਵਾਲੇ ਮਾਝੇ ਦੀ ਧਰਤੀ ਤੋਂ ਯੋਧੇ ਤੇ ਜਰਨੈਲ ਸੂਰਬੀਰ ਸ਼ਹੀਦ ਭਾਈ ਪਰਮਜੀਤ ਸਿੰਘ ਜੀ ਪੰਮਾ ਉਰਫ ਬਾਬਾ ਨੰਦ ਜੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਤੇ ਵੱਖ-ਵੱਖ ਦੂਰੋਂ ਦਰੇਡੇ ਤੋਂ ਆਈਆਂ ਸੰਗਤਾਂ, ਸੋ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ। ਗਰਮੀ ਦੇ ਸਮੇਂ ਦੇ ਵਿੱਚ ਵੀ ਸ਼ਹੀਦਾਂ ਦੀ ਗਾਥਾ, ਸ਼ਹੀਦਾਂ ਦੀਆਂ ਵਾਰਾਂ ਤੇ ਸ਼ਹੀਦਾਂ ਦੀਆਂ ਕਹਾਣੀਆਂ ਤੇ ਸ਼ਹੀਦਾਂ ਦੇ ਸੋਹਲੇ ਤੇ ਉਹਨਾਂ ਦੇ ਕਾਰਨਾਮੇ ਸੁਣਨ ਦੇ ਲਈ ਤੁਸੀਂ ਆਏ। ਸੋ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਵੀ ਕੌਮ ਦੀ ਆਨ ਸ਼ਾਨ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲੇ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਜੋ ਭਾਈ ਸ਼ਹੀਦ ਭਾਈ ਸੁੱਖਾ, ਉਹ ਦੋਵੇਂ ਯੋਧੇ ਸਾਡੇ ਸੂਰਬੀਰ ਯੋਧੇ, ਉਹਨਾਂ ਦੇ ਵੀ ਭੈਣ ਜੀ ਤੇ ਭਾਈਆ ਜੀ ਆਏ ਨੇ। ਸੋ ਸੁਭਾਗ ਸਮਾਇਆ ਮਾਤਾ ਕੁਲਵਿੰਦਰ ਕੌਰ ਜੀ, ਜੋ ਅਕਸਰ ਸਾਡੇ ਨਾਲ ਵਿਚਰਦੇ ਨੇ ਪ੍ਰੋਗਰਾਮਾਂ ਤੇ, ਚਾਹੇ ਬਠਿੰਡੇ ਪ੍ਰੋਗਰਾਮ ਹੋਵੇ, ਚਾਹੇ ਮੁਕਤਸਰ ਸਾਹਿਬ ਦੀ ਧਰਤੀ ਤੇ, ਚਾਹੇ ਕਿਤੇ ਮਾਲਵੇ ਦੇ ਵਿੱਚ ਜਾਂ ਦੁਆਬੇ ਦੇ ਵਿੱਚ, ਹੁਸ਼ਿਆਰਪੁਰ, ਹਰ ਥਾਂ ਸਾਨੂੰ ਆਪਾਂ ਇੱਕ ਟੀਮ ਵਰਕ ਦੇ ਤਰੀਕੇ ਦੇ ਨਾਲ ਜਾਂਦੇ ਹਾਂ। ਮੇਰਾ ਆਪਣੇ ਆਪ ਦੇ ਵਿੱਚ ਭਾਵੇਂ ਮੈਂ ਇੱਕ ਨੌਜਵਾਨ ਆ, ਪਰ ਮਾਤਾ ਜੀ ਦੇ ਬਜ਼ੁਰਗ ਅਵਸਥਾ ਦੇ ਵਿੱਚ ਵੀ ਮੈਨੂੰ ਉਹਨਾਂ ਵੱਲ ਵੇਖ ਕੇ ਤੇ ਉਹਨਾਂ ਦੇ ਜੀਵਨ ਦੀਆਂ ਗਾਥਾਵਾਂ ਸੁਣ ਕੇ ਮੇਰਾ ਮਨ ਜਿਹੜਾ ਵਾ ਜੋਸ਼ ਦੇ ਨਾਲ ਜਿਹੜਾ ਭਰਦਾ ਆ। ਮਾਤਾ ਜੀ ਅਕਸਰ ਦੱਸਦੇ ਹੁੰਦੇ ਸੀ ਵੀ ਉਹਨਾਂ ਦਾ ਜਿਹੜਾ ਆਨੰਦ ਕਾਰਜ ਆ, ਉਹ ਵੀ ਮੈਨੂੰ ਲੱਗਦਾ ਜੇਲ੍ਹ ਦੇ ਵਿੱਚ ਹੋਇਆ ਸੀ। ਮਾਤਾ ਜੀ ਨੇ ਇਹ ਵੀ ਇੱਕ ਵਾਰੀ ਬਚਨ ਦੱਸਿਆ ਸੀ ਵੀ ਉਹਨਾਂ ਦਾ ਜਦੋਂ ਖਾੜਕੂ ਸੰਘਰਸ਼ ਚੱਲਦਾ ਪਿਆ ਸੀ, ਖਾਲਿਸਤਾਨ ਦੇ ਸੰਘਰਸ਼ ਲਈ ਜਦੋਂ ਹਥਿਆਰਬੰਦ ਸੰਘਰਸ਼ ਲੜਦਾ ਪਿਆ ਸੀ, ਚੱਲਦਾ ਸੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਹਨਾਂ ਦੇ ਵੱਡੇ ਸੰਘਰਸ਼ ਦੇ ਮੁਤਾਬਕ, ਸੋ ਮਾਤਾ ਜੀ ਦੇ ਮਨ ਦੀ ਜਿਹੜੀ ਇੱਛਾ ਸੀ, ਉਹਨਾਂ ਨੇ ਸਤਿਗੁਰ ਅੱਗੇ ਅਰਦਾਸ ਕੀਤੀ ਸੀ ਵੀ ਮੈਨੂੰ ਇੱਕ ਜੁਝਾਰੂ ਸਿੱਖ ਜਿਹੜਾ ਵਾ ਤੁਸੀਂ ਗੁਰੂ ਪਾਤਸ਼ਾਹ, ਉਹ ਮੇਰਾ ਹੱਥ ਜਿਹੜਾ ਵਾ ਵੀ ਮਤਲਬ ਥੰਮੇ, ਤੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨਾਂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ। ਮੈਂ ਕੌਮ ਦੇ ਅੱਗੇ, ਪੰਥ ਦੇ ਅੱਗੇ ਇਹੋ ਬੇਨਤੀ ਕਰਨ ਚਾਹੁੰਦਾ ਵੀ ਜਿਹੜੇ ਸਾਡੀ ਕੌਮ ਦੇ ਯੋਧੇ ਤੇ ਜਰਨੈਲ ਨੇ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ Badal ਦੁਸ਼ਟ ਪਾਪੀ, ਜਿਨ੍ਹਾਂ ਨੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਹੋਈ ਆ ਤੇ ਹੋਰ ਬੇਦੋਸ਼ੇ ਸਿੱਖਾਂ ਦਾ ਕਤਲੇਆਮ ਕੀਤਾ, ਤੇ ਦਰਬਾਰ ਸਾਹਿਬ ਦੇ ਵਿੱਚ ਵੀ ਅਕਸਰ ਪਤਾ ਨਹੀਂ ਸਾਡੇ ਲੋਕ ਕਿਉਂ ਕਹਿਣ ਤੋਂ ਡਰਦੇ ਆ, ਜੇ ਦਰਬਾਰ ਸਾਹਿਬ ਦੇ ਵਿੱਚ ਅਟੈਕ ਹੋਇਆ ਵਾ ਤੇ ਉਹਦੇ ਵਿੱਚ ਵੀ Badal ਲਾਣੇ ਦਾ ਸਭ ਤੋਂ ਵੱਡਾ ਹੱਥ ਸੀ, ਜੋ ਸਾਡੇ ਬਜ਼ੁਰਗ ਦੱਸਦੇ ਆ। ਇਹਨਾਂ ਦੇ ਚਿੱਠੀਆਂ ਪਾਈਆਂ ਤੇ ਫੇਰ ਹੀ ਇੱਥੋਂ ਤੱਕ ਹੋਇਆ। ਇਹ ਚੀਜ਼ਾਂ ਆਪਾਂ ਜ਼ਰੂਰ ਦੱਸਿਆ ਕਰੀਏ, ਪਤਾ ਨਹੀਂ ਕਿਉਂ ਆਪਾਂ ਇਹ ਚੀਜ਼ ਤੋਂ ਵੀ ਕਤਰਾਉਂਦੇ ਆ। ਸੋ ਸੱਚ ਦੱਸਣਾ ਬਹੁਤ ਜ਼ਰੂਰੀ ਆ। ਸੋ ਭਾਈ ਕੁਲਵੰਤ ਸਿੰਘ ਜੀ ਮਝੈਲ, ਜਥੇਦਾਰ ਭਾਈ ਨਰੈਣ ਸਿੰਘ ਜੀ ਚੌੜਾ, ਜੋ ਕਿ ਸੁਖਬੀਰ Badal ਤੇ ਗੋਲੀ ਚਲਾਉਣ ਦੇ ਦੋਸ਼ ਦੇ ਵਿੱਚ ਜੇਲ੍ਹ ਤੋਂ ਹੁਣ ਰਿਹਾ ਹੋ ਕੇ ਆਏ ਨੇ ਜ਼ਮਾਨਤ ਦੇ ਉੱਤੇ, ਉਹ ਭਾਈ ਨਰੈਣ ਸਿੰਘ ਜੀ ਚੌੜਾ ਜੀ ਦਾ ਕੌਮ ਨੂੰ ਜਿਹੜਾ ਸੰਦੇਸ਼ ਆ।